ਇਹ ਬੇਟੀ ਹਰਪ੍ਰੀਤ ਕੌਰ ਆ ਜੀ, ਪਿੰਡ ਮੀਰਹੇੜੀ ਦੀ ਰਹਿਣ ਵਾਲੀ ਆ। ਪਿਛਲੇ ਦਿਨਾਂ ਦੇ ਵਿੱਚ ਇਸ ਬੇਟੀ ਦੇ ਉੱਤੇ ਜਾਦੂ ਟੋਣਾ ਹੋਇਆ ਜੀ। ਉਸ ਜਾਦੂ ਟੋਣੇ ਦੇ ਕਾਰਨ ਬਹੁਤ ਸਾਰੀਆਂ ਸਮੱਸਿਆ ਨੇ ਇਸ ਨੂੰ ਘੇਰ ਰੱਖਿਆ ਸੀ। ਆਪਾਂ ਸੁਣਾਂਗੇ ਬੇਟੀ ਤੋਂ ਇਹਨਾਂ ਦੀ ਗਵਾਹੀ ਨੂੰ।
ਹਾਲੇਲੂਇਆ। ਮੇਰੇ ਵੱਲੋਂ ਸਾਰੀ ਸੰਗਤ ਨੂੰ ਜੈ ਮਸੀਹ। ਪਿਛਲੇ ਸਮੇਂ ਦੇ ਵਿੱਚ ਦਸੰਬਰ ਮਹੀਨੇ ਤੋਂ ਲੈ ਕੇ ਪਹਿਲੇ ਦੂਸਰੇ ਮਹੀਨੇ ਮਾਰਚ ਤੱਕ ਮੈਨੂੰ ਬਹੁਤ ਸਾਰੀਆਂ ਸਮੱਸਿਆਵਾਂ ਸੀ, ਜਿਨ੍ਹਾਂ ਤੋਂ ਮੇਰੇ ਪਰਮੇਸ਼ਰ ਨੇ ਮੈਨੂੰ ਆਜ਼ਾਦੀ ਦਿੱਤੀ। ਮੇਰਾ ਸਿਰ ਬਹੁਤ ਜ਼ਿਆਦਾ ਭਾਰੀ ਰਹਿਣ ਲੱਗ ਗਿਆ ਸੀ, ਮੈਨੂੰ ਮੇਰਾ ਸਿਰ ਬਹੁਤ ਜ਼ਿਆਦਾ ਸੁੰਨ ਹੋ ਗਿਆ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਮੇਰਾ ਸਿਰ ਮੇਰੇ ਨਾਲ ਹੀ ਨਾ ਹੋਵੇ, ਤੇ ਮੈਨੂੰ ਐਂ ਲੱਗਦਾ ਹੁੰਦਾ ਸੀ ਜਿਵੇਂ ਮੇਰੇ ਸਿਰ ਦੇ ਉੱਤੇ ਕੋਈ ਬੈਠਾ ਮੇਰੇ ਤੇ ਸਿਰ ਨੂੰ ਦਬਾ ਰਿਹਾ ਹੋਵੇ। ਔਰ ਜਦੋਂ ਮੈਨੂੰ ਇੱਦਾਂ ਲੱਗਦਾ ਸੀ ਤਾਂ ਮੇਰੇ ਦੋ ਜਿਹੜੀਆਂ ਸਿਰ ਦੀਆਂ ਨਾੜਾਂ ਸੀਗੀਆਂ ਉਹ ਟੱਪਣੀਆਂ ਸ਼ੁਰੂ ਹੋ ਜਾਂਦੀਆਂ ਸੀਗੀਆਂ। ਤਾਂ ਇਹ ਦਿਨ ਬ ਦਿਨ ਵੱਧਦੀ ਗਈ ਔਰ ਮੇਰਾ ਸਿਰ ਬਹੁਤ ਜ਼ਿਆਦਾ ਸੁੰਨ ਹੁੰਦਾ ਗਿਆ। ਪਰ ਮੈਨੂੰ ਐਂ ਲੱਗਣ ਲੱਗ ਗਿਆ ਵੀ ਜਿਵੇਂ ਮੇਰਾ ਸਿਰ ਮੇਰੇ ਨਾਲ ਹੀ ਨਹੀਂ ਹੁੰਦਾ ਹੈਗਾ। ਉਸ ਤੋਂ ਬਾਅਦ ਮੈਨੂੰ ਧੁੰਦਲਾ ਦਿਖਣ ਲੱਗ ਗਿਆ ਔਰ ਮੈਨੂੰ ਕੋਈ ਵੀ ਚੀਜ਼ ਸਾਫ਼ ਨਹੀਂ ਸੀ ਨਜ਼ਰ ਆਉਂਦੀ, ਨਾ ਕੋਈ ਇਨਸਾਨ ਸਾਫ਼ ਨਜ਼ਰ ਆਵੇ, ਨਾ ਕੋਈ ਵੀ ਚੀਜ਼। ਤਾਂ ਬਹੁਤ ਸਮਾਂ ਮਤਲਬ ਕਿ ਇਹ ਧੁੰਦਲਾਪਣ ਵੀ ਮੈਨੂੰ ਬਹੁਤ ਹੀ ਦਿਖਦਾ ਦਿਨ ਬ ਦਿਨ ਵੱਧਦਾ ਚਲਾ ਗਿਆ ਔਰ ਮੈਨੂੰ ਆਪਣੀ ਆਵਾਜ਼ ਸੁਣਨਾ ਬਿਲਕੁਲ ਬੰਦ ਹੋ ਗਈ। ਥੋੜ੍ਹੀ ਥੋੜ੍ਹੀ ਆਵਾਜ਼ ਮੈਨੂੰ ਸੁਣਦੀ ਹੁੰਦੀ ਸੀ। ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਜਦੋਂ ਮੈਂ ਕਿਸੇ ਨਾਲ ਗੱਲ ਕਰਦੀ ਸੀ ਵੀ ਬਹੁਤ ਹੀ ਜ਼ਿਆਦਾ ਦੂਰ ਮੈਂ ਬੋਲ ਰਹੀ ਹਾਂ ਕਿ ਮੈਨੂੰ ਆਪਣੀ ਆਵਾਜ਼ ਸੁਣਨਾ ਬਿਲਕੁਲ ਹੌਲੀ ਹੋ ਗਈ ਸੀਗੀ। ਪਰ ਜਦ ਮੈਂ ਬੋਲਦੀ ਸੀ ਤਾਂ ਮੇਰਾ ਬੋਲਣ ਨੂੰ ਕਿਸੇ ਨਾਲ ਵੀ ਜੀਅ ਨਹੀਂ ਸੀ ਕਰਦਾ ਹੁੰਦਾ ਔਰ ਹਰ ਸਮੇਂ ਮੈਨੂੰ ਐਂ ਹੁੰਦਾ ਸੀ ਮੈਂ ਰੋਈ ਜਾਵਾਂ। ਔਰ ਇਹ ਸਮੱਸਿਆਵਾਂ ਮੈਨੂੰ ਹੋ ਗਈਆਂ ਸੀਗੀਆਂ ਔਰ ਮੈਨੂੰ ਕਿਸੇ ਚੀਜ਼ ਦਾ ਕੋਈ ਟੇਸਟ ਨਹੀਂ ਸੀ ਆਉਂਦਾ, ਮੈਨੂੰ ਸਮੈਲ ਆਉਣੀ ਬਿਲਕੁਲ ਬੰਦ ਹੋ ਗਈ ਸੀਗੀ।
ਸੱਚਮੁੱਚ ਪਰਮੇਸ਼ਰ ਭਲਾ ਹੈ ਜੀ। ਬਹੁਤ ਸਾਰੀਆਂ ਸਮੱਸਿਆ ਬੇਟੀ ਨੇ ਦੱਸੀਆਂ ਕਿ ਇਹਨਾਂ ਨੂੰ ਘੇਰ ਰੱਖਿਆ ਸੀ, ਉਹ ਸਾਰੀਆਂ ਸਮੱਸਿਆਵਾਂ ਨੇ। ਤੇ ਅਠਾਈ ਫਰਵਰੀ ਨੂੰ ਬੇਟੀ।
ਹਾਲੇਲੂਇਆ। ਔਰ ਮੇਰੇ ਮਨ ਦੇ ਵਿੱਚ ਕੋਈ ਵੀ ਸ਼ਾਂਤੀ ਨਹੀਂ ਸੀਗੀ। ਮੈਨੂੰ ਐਂ ਲੱਗਦਾ ਸੀ ਜਿਵੇਂ ਮੇਰੇ ਮਨ ਦੇ ਵਿੱਚ ਚੌਵੀ ਘੰਟੇ ਕੋਈ ਬੋਲੀ ਜਾਂਦਾ ਹੋਵੇ, ਪਰ ਮੈਨੂੰ ਨੀਂਦ ਵੀ ਜਮੀ ਨਹੀਂ ਸੀ ਆਉਂਦੀ। ਤੇ ਜਦ ਮੈਂ ਸੌਂ ਵੀ ਜਾਂਦੀ ਤਾਂ ਮੈਨੂੰ ਕਿਸੇ ਨੇ ਐਂ ਕਹਿਣਾ ਵੀ ਤੈਨੂੰ ਆਹ ਆਵਾਜ਼ ਸੁਣਾਈ ਦਿੰਦੀ ਆ, ਤੇ ਜਦੋਂ ਮੈਨੂੰ ਉਹ ਇੱਦਾਂ ਕਹਿੰਦੇ ਤਾਂ ਮੇਰੇ ਕੰਨ ਦੇ ਵਿੱਚ ਜ਼ੋਰ ਦੀ ਉਹ ਆਵਾਜ਼ ਵੱਜਦੀ ਤੇ ਮੇਰੀ ਅੱਖ ਖੁੱਲ੍ਹ ਔਰ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀਗਾ। ਔਰ ਇੱਕ ਦਿਨ ਦੇ ਵਿੱਚ ਮੈਂ ਦੋ ਦੋ ਤਿੰਨ ਤਿੰਨ ਵਾਰ ਰੋਣ ਲੱਗ ਜਾਂਦੀ ਸੀ।
ਹਾਲੇਲੂਇਆ। ਬਹੁਤ ਪਰੇਸ਼ਾਨ ਸੀ ਜੀ ਭੈਣ ਇਸ ਸਮੱਸਿਆ ਦੇ ਨਾਲ। ਦੋ ਤੋਂ ਤਿੰਨ ਵਾਰ ਭੈਣ ਜੀ ਦੱਸ ਰਹੇ ਨੇ, ਮੈਂ ਰੋਂਦੀ ਸੀ ਇਹਨਾਂ ਸਮੱਸਿਆ ਦੇ ਕਾਰਨ। ਰਾਤ ਨੂੰ ਜਦੋਂ ਮੈਨੂੰ ਨੀਂਦ ਆਉਂਦੀ ਸੀ ਤਾਂ ਮੇਰੇ ਇੱਕ ਭਾਰੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਜੋ ਡਰਾਉਂਦੀ ਸੀ ਮੈਨੂੰ, ਉਹ ਸੁਣਦੀ ਸੀ ਇਹਨੂੰ, ਤੇ ਉਸ ਦੇ ਕਾਰਨ ਇਹ ਉੱਠ ਜਾਂਦੀ ਤੇ ਉਸ ਤੋਂ ਬਾਅਦ ਇਹਨੂੰ ਨੀਂਦ ਨਹੀਂ ਸੀ ਆਉਂਦੀ। ਬਾਈ ਦਿਨ ਬਾਈ ਰਾਤਾਂ ਭੈਣ ਜੀ ਬਿਲਕੁਲ ਵੀ ਨਹੀਂ ਸੁੱਤੇ ਹੈਗੇ।
ਸਾਰੀਆਂ ਰਾਤਾਂ ਇਹਨਾਂ ਨੇ ਜਾਗ ਕੇ ਲੰਘਾਈਆਂ। ਫਿਰ ਪਰਮੇਸ਼ਵਰ ਇਹਨਾਂ ਦੇ ਜੀਵਨ ਦੇ ਵਿੱਚ ਛੁਟਕਾਰੇ ਦਾ ਦਿਨ ਲੈ ਕੇ ਆਇਆ। ਅਠਾਈ ਫਰਵਰੀ ਨੂੰ ਇਹ ਬੇਟੀ ਪਰਮੇਸ਼ਰ ਦੇ ਘਰ ਦੇ ਵਿੱਚ ਆਈ, ਰੱਬ ਦੇ ਦਾਸਾਂ ਨੇ ਇਹਨਾਂ ਲਈ ਪ੍ਰਾਰਥਨਾ ਕੀਤੀ। ਉਸ ਦਿਨ ਪ੍ਰਾਰਥਨਾ ਤੋਂ ਬਾਅਦ ਜਦੋਂ ਇਸ ਬੇਟੀ ਨੇ ਘਰ ਦੇ ਵਿੱਚ ਜਾ ਕੇ ਵਚਨ ਖੋਲ੍ਹਿਆ, ਵਚਨ ਨੇ ਬੇਟੀ ਦੇ ਨਾਲ ਗੱਲ ਕੀਤੀ, ਉਸ ਵਚਨ ਦੇ ਦੁਆਰਾ ਇਸ ਨੂੰ ਤਸੱਲੀ ਮਿਲੀ। ਉਸ ਦਿਨ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ 'ਚ ਸੁਧਾਰ ਆਉਣਾ ਸ਼ੁਰੂ ਹੋ ਚੁੱਕਿਆ ਸੀ ਜੀ।
ਉਸ ਦਿਨ ਜਦੋਂ ਮੈਂ ਬਚਨ ਪੜ੍ਹਿਆ ਤਾਂ ਮੈਨੂੰ ਇਦਾਂ ਲੱਗਿਆ ਵੀ ਬਹੁਤ ਵੱਡਾ ਹੱਥ ਆਇਆ ਹੋਵੇ ਔਰ ਉਹਨੇ ਐ ਹੱਥ ਕਰਕੇ ਬਹੁਤ ਸਾਰਿਆਂ ਨੂੰ ਮੇਰੇ ਤੋਂ ਪਿੱਛੇ ਕਰ ਦਿੱਤਾ ਹੋਵੇ। ਔਰ ਉਸ ਵਚਨ ਦੇ ਵਿੱਚ ਲਿਖਿਆ ਹੋਇਆ ਸੀ ਕਿ ਮੈਂ ਯਹੋਵਾ ਤੇਰਾ ਕਰਤਾਰ ਹਾਂ, ਮੈਂ ਤੇਰਾ ਸਿਰਜਣਹਾਰ ਹਾਂ, ਤੂੰ ਨਾ ਡਰ, ਤੂੰ ਮੇਰਾ ਹੈ, ਤੂੰ ਮੇਰੀ ਨਿਗਾਹ ਵਿੱਚ ਬਹੁਮੁੱਲਾ ਤੇ ਆਦਰ ਮਾਣ ਹੈ, ਮੈਂ ਤੈਨੂੰ ਪਿਆਰ ਕੀਤਾ ਹੈ। ਉਸ ਦਿਨ ਉਹ ਵਚਨ ਮੇਰੇ ਹਿਰਦੇ ਦੇ ਅੰਦਰ ਗਿਆ। ਉਦੋਂ ਪਹਿਲਾਂ ਮੈਨੂੰ ਵਚਨ ਦੀ ਬਿਲਕੁਲ ਸਮਝ ਨਹੀਂ ਸੀ ਆਉਂਦੀ। ਜਦੋਂ ਮੈਂ ਪੜ੍ਹਦੀ ਹੁੰਦੀ ਸੀ, ਇੱਕ ਲਾਈਨ ਹਜੇ ਮੈਂ ਪੜ੍ਹਦੀ ਹੀ ਸੀ ਕਿ ਮੈਂ ਭੁੱਲ ਜਾਂਦੀ ਸੀ। ਪੰਦਰਾਂ ਵੀਹ ਮਿੰਟ ਮੈਂ ਪੜ੍ਹੀ ਜਾਂਦੀ, ਪੜ੍ਹੀ ਪੜ੍ਹੀ ਜਾਂਦੀ, ਮੈਨੂੰ ਕੁਛ ਵੀ ਨਹੀਂ ਸੀ ਸਮਝ ਆਉਂਦਾ ਵੀ ਕੀ ਲਿਖਿਆ ਹੋਇਆ ਵਚਨ ਦੇ ਵਿੱਚ। ਪਰ ਉਸ ਦਿਨ ਜਦੋਂ ਅਠਾਈ ਫਰਵਰੀ ਨੂੰ ਮੇਰੇ ਤੇ ਪ੍ਰਾਰਥਨਾ ਹੋਈ, ਉਸ ਤੋਂ ਬਾਅਦ ਜਦੋਂ ਮੈਂ ਘਰ ਗਈ, ਘਰ ਜਾ ਕੇ ਵਚਨ ਖੋਲ੍ਹਿਆ ਤੇ ਵਚਨ ਦੇ ਵਿੱਚੋਂ ਪਰਮੇਸ਼ਰ ਨੇ ਮੇਰੇ ਨਾਲ ਗੱਲ ਕੀਤੀ। ਉਸ ਦਿਨ ਤੋਂ ਬਾਅਦ ਇਹ ਵਿਚਾਰ ਮੇਰੇ ਮਨ ਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ ਵੀ ਹੁਣ ਪਤਾ ਨਹੀਂ ਕੀ ਹੋਊਗਾ, ਕਿਉਂਕਿ ਮੈਨੂੰ ਐਂ ਲੱਗਦਾ ਸੀ ਵੀ ਪਤਾ ਨਹੀਂ ਮੈਂ ਠੀਕ ਹੋਊਂਗੀ, ਪਤਾ ਨਹੀਂ ਨਾ, ਪਤਾ ਨਹੀਂ ਮੈਂ ਕਿੰਨਾ ਕੁ ਸਮਾਂ ਹੁਣ ਜੀਊਂਗੀ। ਇਸ ਤਰ੍ਹਾਂ ਦੀ ਸਥਿਤੀ ਸੀਗੀ ਮੇਰੀ, ਪਰ ਪ੍ਰਭੂ ਨੇ ਮੈਨੂੰ ਆਜ਼ਾਦ ਕੀਤਾ। ਔਰ ਉਸ ਤੋਂ ਬਾਅਦ ਮਹੀਨਾ ਤੋਂ ਬਾਅਦ ਪਰਮੇਸ਼ਰ ਨੇ ਮੇਰੇ ਤੇ ਕਿਰਪਾ ਕੀਤੀ। ਇਕੱਤੀ ਮਾਰਚ ਦਾ ਦਿਨ ਸਾਡੇ ਘਰ ਦੇ ਵਿੱਚ ਪ੍ਰਾਰਥਨਾ ਹੋਈ, ਜਿਸ ਪ੍ਰਾਰਥਨਾ ਦੇ ਵਿੱਚ ਮੇਰੇ ਪਰਮੇਸ਼ਰ ਨੇ ਮੈਨੂੰ ਸਾਰੇ ਜਾਦੂ ਟੂਣੇ ਦੇ ਬੰਧਨਾਂ ਤੋਂ, ਸਾਰੇ ਸਰਾਪਾਂ ਤੋਂ, ਸਾਰੀਆਂ ਦੁਸ਼ਟ ਆਤਮਾਵਾਂ ਤੋਂ, ਇਹ ਸਾਰੀਆਂ ਪਰੇਸ਼ਾਨੀਆਂ ਤੋਂ ਆਜ਼ਾਦੀ ਦਿੱਤੀ। ਅੱਜ ਮੇਰਾ ਰੋਣ ਨੂੰ ਨਹੀਂ ਜੀ ਕਰਦਾ, ਅੱਜ ਮੈਂ ਖੁਸ਼ ਹਾਂ ਔਰ ਮੇਰਾ ਮਨ ਸ਼ਾਂਤ ਹੈ। ਮੈਂ ਬਹੁਤ ਚੰਗੀ ਤਰ੍ਹਾਂ ਸੌਂ ਜਾਂਦੀ ਹਾਂ ਔਰ ਮੈਨੂੰ ਆਪਣੀ ਆਵਾਜ਼ ਪੂਰੀ ਚੰਗੀ ਤਰ੍ਹਾਂ ਸੁਣਦੀ ਆ, ਮੈਨੂੰ ਪੂਰਾ ਕਲੀਅਰ ਦਿਖਦਾ ਵਾ ਔਰ ਮੈਂ ਪੂਰੀ ਚੰਗੀ ਤਰ੍ਹਾਂ ਸੌਂ ਜਾਂਦੀ ਹਾਂ। ਉਸ ਸਮੇਂ ਮੈਂ ਤਿੰਨ ਹਫ਼ਤੇ ਬਿਲਕੁਲ ਵੀ ਨਹੀਂ ਸੌਂ ਕੇ ਦੇਖਿਆ। ਮੈਨੂੰ ਡਰ ਲੱਗਣ ਲੱਗ ਗਿਆ ਵੀ ਜੇ ਮੈਂ ਸੌਂਗੀ ਮੈਨੂੰ ਕੋਈ ਇਹੋ ਜਿਹਾ ਸੁਪਨਾ ਆਊਗਾ ਕਿ ਮੈਂ ਉੱਠ ਪਊਂਗੀ, ਤਾਂ ਮੈਨੂੰ ਸੌਣ ਤੋਂ ਵੀ ਡਰ ਲੱਗਣ ਲੱਗ ਗਿਆ ਸੀ। ਪਰ ਮੇਰੇ ਪ੍ਰਭੂ ਨੇ ਮੈਨੂੰ ਆਜ਼ਾਦੀ ਦਿੱਤੀ।
ਸਾਰੀ ਮਹਿਮਾ ਪਰਮੇਸ਼ਰ ਨੂੰ ਦਿੰਦੇ ਹੋਏ ਜੀ ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ ਜੀ। ਪਰਮੇਸ਼ਰ ਦੀ ਬਾਣੀ ਕਹਿੰਦੀ ਹੈ, ਯਾਕੂਬ ਦੇ ਘਰਾਣੇ ਤੇ ਕੋਈ ਜਾਦੂ ਟੂਣਾ, ਕੋਈ ਫਾਲ ਨਹੀਂ ਚੱਲਦੀ। ਪਰਮੇਸ਼ਰ ਇੱਕ ਦਿਨ ਛੁਟਕਾਰੇ ਦਾ ਦਿਨ ਸਾਡੇ ਜੀਵਨ ਦੇ ਵਿੱਚ ਲੈ ਕੇ ਆਉਂਦਾ, ਆਪਣੇ ਸੰਤਾਂ ਦੀਆਂ ਅਨਮੋਲ ਦੁਆਵਾਂ ਦੇ ਕਾਰਨ ਸਾਡੇ ਜੀਵਨ 'ਚ ਵੱਡਾ ਛੁਟਕਾਰਾ ਕਰਦਾ। ਸਾਰੀ ਮਹਿਮਾ ਪਰਮੇਸ਼ਰ ਨੂੰ ਦਿੰਦੇ ਹੋਏ ਜੀ ਜ਼ੋਰਦਾਰ ਤਾੜੀਆਂ ਪਰਮੇਸ਼ਰ ਦੀ ਮਹਿਮਾ ਕਰਾਂਗੇ।